ਹੋਰ ਬਈ ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਤੇ ਅੱਜ ਹੈਗਾ ਆਪਣਾ ਪਹਿਲਾ vlog ਤੇ ਅਸੀਂ ਕੀਤਾ ਗੁਰਦੁਆਰਾ ਸਾਹਿਬ ਸਾਹਿਬ ਤੋਂ ਸ਼ੁਰੂ, ਬੱਧਨੀ ਕਲਾਂ। ਇੱਥੇ ਦਰਸ਼ਨ ਕਰਨ ਆਏ ਸੀਗੇ ਅਸੀਂ, ਇੱਥੋਂ ਸ਼ੁਰੂ ਕੀਤਾ ਅੱਜ ਅਸੀਂ। ਅਸੀਂ ਕਿਹਾ ਪਹਿਲਾ vlog ਗੁਰੂ ਘਰ ਤੋਂ ਹੀ ਸ਼ੁਰੂ ਕਰਨਾ ਚਾਹੀਦਾ ਵਾ। ਤੇ ਅੱਜ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਆਹ ਹੈਗਾ ਜੀ ਪਾਰਕ ਗੁਰਦੁਆਰਾ ਸਾਹਿਬ ਦਾ, ਇੱਧਰ ਪਾਰਕਿੰਗ ਆ ਗਈ ਗਾਂ, ਤੇ ਇੱਧਰ ਹੈਗਾ ਲੰਗਰ ਹਾਲ।
ਇੱਧਰ ਲੰਗਰ ਹਾਲ ਆ।
ਆਇਆ ਨਹਿਰ ਦਿਖਾ ਕੇ ਲਿਆਈਏ, ਨਹਿਰ ਦਿਖਾਉਣੇ ਤੁਹਾਨੂੰ। ਪਹਿਲਾਂ ਨਿੱਕੇ ਹੁੰਦੇ ਉੱਥੇ ਆਉਂਦੇ ਰਹੇ ਇੱਥੇ ਗੁਰਦੁਆਰਾ ਸਾਹਿਬ। ਆਹ ਦਰਸ਼ਨ ਕਰੋ ਮੇਨ ਜਿਹੜਾ ਗੁਰਦੁਆਰਾ ਸਾਹਿਬ ਇੱਥੇ। ਲਓ ਬਈ ਹੁਣ ਆ ਗਏ ਗੁਰਦੁਆਰਾ ਸਾਹਿਬ ਦੇ ਬਾਹਰ ਆਪਾਂ, ਤੇ ਤੁਹਾਨੂੰ ਦਿਖਾਉਣੇ ਆ ਉਹ ਨਹਿਰ ਬਹੁਤ ਸੋਹਣੀ ਬਣੀ ਆ, ਤੇ ਨਾਲੇ ਕਰਦੇ ਗੱਲਾਂ ਬਾਤਾਂ। ਕਿਵੇਂ?
ਜਦੋਂ ਇੱਥੇ ਆਉਂਦੇ ਹੁੰਦੇ ਸੀ ਪਹਿਲਾਂ ਨਿੱਕੇ ਹੁੰਦੇ, ਆਇਆ ਪੈਲੀ ਬਾਰੇ ਦੱਸਦਾ।
ਹਾਂ, ਅੱਛਾ
ਇੱਧਰ ਦਿਆ,
ਆਹ ਸੁਣੋ ਇਹਦੀ ਗੱਲਬਾਤ, ਕੋਈ ਦੱਸੂਗਾ ਸਿਰੇ ਦੀ ਗੱਲਬਾਤ ਦੱਸਣ ਵਾਲੀ।
ਜਦੋਂ ਨਿੱਕੇ ਹੁੰਦੇ ਆਉਂਦੇ ਹੁੰਦੇ ਸੀ ਪੈਲੀ 'ਚ, ਤੇ ਉਹ ਉੱਥੋਂ ਲੈ ਕੇ ਇੱਧਰ ਉਹ ਉੱਥੋਂ ਤਾਈਂ, ਤੇ ਇੱਧਰ ਆ ਸਾਰੀ ਨਹਿਰ ਘੁਮਾ ਕੇ ਉੱਥੋਂ ਤਾਈਂ ਆਪਣੀ ਤਾਂ ਹੈ ਨੀ।
ਹੂੰ ਹਾਂ ਹਾਂ ਅੱਛਾ ਬੇਟੇ ਮੈਂ ਕਿਹਾ ਪਤਾ ਨਹੀਂ ਕਿੰਨੀ ਕੁ ਪੈਲੀ ਲੈ ਲਈ।
ਆਪਣੀ ਤਾਂ ਬੇਰ ਹੀ ਆ।
ਜਾ ਯਾਰ, ਮੈਂ ਤਾਂ ਕਿਹਾ ਪਤਾ ਨਹੀਂ ਕਿੰਨੀ ਕੁ ਪੈਲੀ ਬਣਾ ਲਈ ਤੁਸੀਂ ਇੱਥੇ।
ਨਹੀਂ ਨਹੀਂ, ਆਪਾਂ ਇੱਧਰ ਕਾਹਦੀ ਬੰਨਣੀ, ਆਪਣੇ ਤਾਂ ਬੇਰ ਹੀ ਆ, ਵੀ ਉੱਧਰ ਤਾਂ ਲੋਕਾਂ ਦੀ ਆ, ਆਪਣੀ ਤਾਂ ਹੈ ਨਹੀਂ ਇੱਥੇ।
ਚੱਲ ਕੋਈ ਨਹੀਂ, ਆਪਣੀ ਵੀ ਬਣ ਜੂਗੀ।
ਹਾਂ,
ਤੂੰ ਕੰਡੇ ਨਾ ਮਰਾ ਲਈ, ਪੈਲੀ ਦਾ ਤਾਂ ਪਤਾ ਨਹੀਂ ਮੈਨੂੰ।
ਬੜੇ ਸਵਾਦ ਬੇਰ ਆ ਵੇਖ।
ਦੇਰ ਤਾਂ ਸਵਾਦ ਹੋਣੀ ਲਾਲ ਲਾਲ ਆ ਹਨਾ, ਹੁਣ ਨਹੀਂ ਲੱਗਦੇ ਫਿਰ ਹਨਾ ਗਾਂਹ ਤੋਂ ਇੱਥੇ।
ਹੂੰ, ਇੱਥੇ ਆ ਗਈਆਂ ਨਾ। ਨਹੀਂ, ਉਦੋਂ ਦੇ ਦੇਖ ਲੈ, ਮੈਂ ਤਾਂ ਹਦੇ ਬੇਰੀ ਪੱਟੀ ਉਹ ਪੰਦਰਾਂ ਸੋਲਾਂ ਸਾਲਾਂ ਬਾਅਦ ਆਪਾਂ ਬੇਰੀ ਵਿਕੀ ਆ।
ਅੱਛਾ, ਨਿੱਕੇ ਹੁੰਦੇ ਤੋਂ ਹੀ ਆਉਂਦੇ ਹੁੰਦੇ ਪਹਿਲਾਂ ਨਾ।
ਸੱਚੀ ਹਾਂ। ਪਹਿਲਾਂ ਇੱਥੇ ਰਹਿੰਦੇ ਹੁੰਦੇ ਗੁਰਦੁਆਰਾ ਸਾਹਿਬ, ਉੱਥੇ ਸੇਵਾ ਕਰਦੇ ਹੁੰਦੇ ਸੀ।
ਹੂੰ,
ਹੁਣ ਤਾਂ ਹੀ ਬੜੇ ਟਾਈਮ ਬਾਅਦ ਆ। ਮੈਂ ਤਾਂ ਹੀ ਤੈਨੂੰ ਇੱਧਰ ਲੈ ਗਿਆ, ਨਹੀਂ ਆਪਾਂ ਨੂੰ ਕੀ ਪਤਾ ਬੇਰੀ ਇੱਧਰ।
ਸਹੀ ਗੱਲ ਆ। ਆਹ ਨਹਿਰ ਤੇ ਨਹਾਉਂਦੇ ਹੁੰਦੇ ਸੀ ਇਹ ਆਹ ਵਾਲੀ ਤੇ, ਗਰਮੀਆਂ 'ਚ ਦਸ ਦਸ ਪੰਦਰਾਂ ਪੰਦਰਾਂ ਦਿਨ ਇੱਥੇ ਲਾ ਕੇ ਜਾਂਦੇ ਹੁੰਦੇ ਸੀ।
ਮੈਂ ਕਿਹਾ ਪੱਟੀ ਪੱਟੀ ਸੀ।
ਲਓ ਬਈ ਅੱਜ ਦੇ vlog 'ਚ ਤਾਂ ਇੰਨਾ ਕੀ, ਤੇ ਚੱਲ ਤੁਹਾਨੂੰ ਪਸੰਦ ਆਏ ਨਹੀਂ ਪਸੰਦ ਆਏ ਉਹ ਤਾਂ ਹੁਣ ਵੱਖਰੀ ਗੱਲ ਆ। ਇੰਨੇ ਕੀ ਸਾਨੂੰ ਬਣਾਉਣੇ ਆਉਂਦੇ, ਹੌਲੀ ਹੌਲੀ ਆਜੂ ਤਜਰਬਾ। ਤੇ ਅਗਲੀ ਵੀਡੀਓ 'ਚ ਆਇਆ ਕਰਨਗੇ ਟਰੈਕਟਰ।
ਨਾਲੇ ਜੰਮਦਾ ਥੋੜਾ ਵੱਡਾ ਹੋ ਜਾਂਦਾ।
ਸਹੀ ਗੱਲ ਆ, ਅਗਲੀ ਵੀਡੀਓ 'ਚ ਆਇਆ ਕਰਨਗੇ ਟਰੈਕਟਰਾਂ ਵਾਲੇ vlog, ਫਿਰ ਦੱਸਾਂਗੇ। ਅੱਜ ਕਿਰਾਂ ਗੁਰੂ ਘਰ ਤੋਂ ਸ਼ੁਰੂ ਕੀਤੀ ਵੀਡੀਓ ਤੇ। ਠੀਕ ਆ, ਓਕੇ, ਧੰਨਵਾਦ।